ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ 10ਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਦੂਜਾ ਪਾਠ ਦੂਜਾ ਵਿਆਹ। ਇਸ ਦਾ ਆਪਾਂ ਛੇਵਾਂ ਪਾਰਟ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਿਹਾਲ ਕੌਰ: ਹੋ ਜੂ ਮੁੰਡਾ, ਮੇਰੀ ਧੀ ਕੋਈ ਬੁੜ੍ਹੀ ਹੋ ਗਈ ਐ ਹੁਣੇ, ਦੋ ਕੁੜੀਆਂ ਵੀ ਕੋਈ ਬਹੁਤੀਆਂ ਹੁੰਦੀਆਂ ਨੇ, ਦੂਜੀ ਨੂੰ ਵੀ ਜੇ ਕੁੜੀਆਂ ਹੋਈਆਂ ਫੇਰ ਕੀ ਕਰੋਗੇ? ਸੁਖਦੇਵ: ਫੇਰ ਤੀਜਾ ਵਿਆਹ ਕਰਾ ਲੂ, ਪਰ ਆਪਾਂ ਨੂੰ ਤਾਂ ਹੁਣ ਦੂਜੇ ਦਾ ਹੀ ਦੁੱਖ ਹੈ ਨਾ। ਨਿਹਾਲ ਕੌਰ ਡੁਸਕ ਕੇ: ਨੀ ਬਹੂ, ਮੈਨੂੰ ਮਾਫ਼ ਕਰੀਂ, ਮੈਂ ਤੇਰੇ ਨਾਲ ਜਿਹੜੀਆਂ ਦੂਜੇ ਵਿਆਹ ਦੀਆਂ ਗੱਲਾਂ ਕੀਤੀਆਂ ਨੇ ਮੈਂ ਭੁੱਲੀ, ਮੈਂ ਤਾਂ ਆਪ ਇਸ ਦੂਜੇ ਵਿਆਹ ਦਾ ਬਥੇਰਾ ਦੁੱਖ ਭੋਗ ਚੁੱਕੀ ਹਾਂ। ਮੇਰੀ ਧੀ ਤੇ ਇਹ ਹੋਣੀ ਕਿਹੜੇ ਪਾਪ ਦਾ ਫਲ ਹੋ ਕੇ ਬੀਤਦੀ ਹੈ। ਜਿਹੜੇ ਬਹੂ ਮੈਂ ਤੈਨੂੰ ਬੋਲ ਕਬੋਲ ਕਹੇ ਨੇ, ਉਹਨਾਂ ਬੋਲਾਂ ਦੀ ਮੈਂ ਤੈਥੋਂ ਤੇ ਵਾਹਿਗੁਰੂ ਤੋਂ ਮਾਫ਼ੀ ਮੰਗਦੀ ਹਾਂ। ਮਨਜੀਤ: ਕੋਈ ਨਹੀਂ ਮਾਂ ਜੀ, ਰੋਵੋ ਨਾ, ਹੁਣ ਜ਼ਮਾਨਾ ਬਦਲ ਰਿਹਾ, ਇਸਤਰੀ ਦੀ ਜਾਤ ਹੁਣ ਇੰਨੀ ਬੇਵਸ ਨਹੀਂ, ਬੀਬੀ ਦੇ ਇਸ ਦੁੱਖ ਦਾ ਇਲਾਜ ਸਾਡੀ ਇਸਤਰੀ ਸਭਾ ਕਰ ਲਊਗੀ। ਨਿਹਾਲ ਕੌਰ: ਇਸਤਰੀ ਸਭਾ ਕੀ ਇਲਾਜ ਕਰੂ, ਦੱਸ ਨੀ ਬਹੂ ਛੇਤੀ, ਮੇਰੇ ਮਨ ਨੂੰ ਹੌਸਲਾ ਦੇਵੇ ਹੋਵੇ। ਸੁਖਦੇਵ: ਇਹ ਇਸਤਰੀ ਸਭਾ ਕੀ ਹੈ ਮਨਜੀਤ ਜੀ? ਮਨਜੀਤ: ਸਾਰੇ ਪੰਜਾਬ ਵਿੱਚ ਸੁਖਦੇਵ ਜੀ ਅਸਾਂ ਹੁਣ ਲੋਕ ਇਸਤਰੀ ਸਭਾ ਬਣਾਈ ਹੈ, ਜ਼ਿਲ੍ਹੇ ਜ਼ਿਲ੍ਹੇ, ਪਿੰਡ ਪਿੰਡ ਵਿੱਚ ਇਹਦੀਆਂ ਸ਼ਾਖਾਂ ਬਣ ਰਹੀਆਂ ਨੇ ਤੇ ਪੰਜਾਬ ਦੀ ਇਸਤਰੀ ਆਪਣੇ ਦੁੱਖਾਂ ਦੀ ਨਿਵਰਤੀ ਤੇ ਹੱਕਾਂ ਦੀ ਰਾਖੀ ਲਈ ਜਥੇਬੰਦ ਹੋ ਰਹੀ ਹੈ। ਮੈਨੂੰ ਪਤਾ ਹੀ ਹੈ, ਭੈਣ ਜੀ ਦੇ ਪਿੰਡ ਵੀ ਲੋਕ ਇਸਤਰੀ ਸਭਾ ਦੀ ਸ਼ਾਖ ਹੈ। ਉੱਥੋਂ ਦੀ ਪ੍ਰਬੰਧਕ ਸਤਵੰਤ ਕੌਰ ਤਾਂ ਬੜੀ ਧੜੱਲੇਦਾਰ ਇਸਤਰੀ ਹੈ। ਮੈਂ ਹੁਣੇ ਉਹਦੇ ਵੱਲ ਸੁਨੇਹਾ ਭੇਜਦੀ ਹਾਂ, ਗੁਆਂਢਣ ਦੇ ਹੱਥ ਸਭਾ ਬਲਵੰਤ ਸਿੰਘ ਨੂੰ ਝਬਦੇ ਹੀ ਸਿੱਧੇ ਰਾਹ ਤੇ ਲਿਆ ਦੇਵੇਗੀ। ਨਿਹਾਲ ਕੌਰ: ਧੰਨ ਨੀ ਬਹੂ ਤੁਸੀਂ ਤੇ ਧੰਨ ਤੁਹਾਡੀ ਇਸਤਰੀ ਸਭਾ, ਜੇ ਤੁਸੀਂ ਮੇਰੀ ਧੀ ਦਾ ਦੁੱਖ ਨਿਵਰਤ ਕਰ ਦਿਓ। ਮੈਂ ਤਾਂ ਗੁਆਂਢਣ ਤੋਂ ਵੀ ਜਾ ਕੇ ਆਪਣੀ ਭੁੱਲ ਬਖਸ਼ਾਉਂਗੀ, ਜਿਹਨੂੰ ਮੈਂ ਇਸ ਸਭਾ ਬਾਰੇ ਇੰਨੇ ਬੋਲ ਕਬੋਲ ਕਹੇ ਨੇ। ਬੁੜੀ, ਬੁੱਢੀ, ਡੁਸਕਣਾ, ਹਟਕੋਰੇ ਲੈ ਕੇ ਰੋਣਾ, ਬੋਲ ਕਬੋਲ, ਮਾੜੇ ਬੋਲ, ਤੈਤੋਂ, ਤੇਰੇ ਤੋਂ, ਬੇਵਸ, ਲਾਚਾਰ, ਨਿਵਰਤੀ, ਮੁਕਤੀ, ਜਥੇਬੰਦ, ਸੰਗਠਿਤ, ਮਿਲ ਕੇ ਰਹਿਣ ਵਾਲੇ, ਧੜੱਲੇਦਾਰ, ਰੋਅਬਦਾਰ, ਝਬਦੇ, ਤੁਰੰਤ, ਨਿਵਰਤ, ਦੂਰ। ਨਿਹਾਲ ਕੌਰ ਕਹਿੰਦੀ ਹੈ ਕਿ ਉਹਨਾਂ ਦੀ ਧੀ ਦੇ ਮੁੰਡਾ ਵੀ ਹੋ ਜਾਏਗਾ, ਉਹਦੀ ਧੀ ਕੋਈ ਹੁਣੇ ਬੁੱਢੀ ਹੋ ਗਈ ਹੈ। ਹੁਣ ਉਹ ਕਹਿੰਦੀ ਹੈ ਕਿ ਦੋ ਕੁੜੀਆਂ ਕੋਈ ਜ਼ਿਆਦਾ ਨਹੀਂ ਹੁੰਦੀਆਂ, ਦੂਜੀ ਨੂੰ ਵੀ ਜੇਕਰ ਕੁੜੀਆਂ ਹੀ ਹੋਈਆਂ ਤਾਂ ਫੇਰ ਕੀ ਕਰੇਗਾ? ਸੁਖਦੇਵ ਕਹਿੰਦਾ ਜੋ ਫਿਰ ਉਹ ਤੀਜਾ ਵਿਆਹ ਕਰਵਾ ਲਏਗਾ, ਪਰ ਉਹਨੂੰ ਤਾਂ ਹੁਣ ਦੂਜੇ ਵਿਆਹ ਦਾ ਹੀ ਦੁੱਖ ਹੈ ਨਾ। ਨਿਹਾਲ ਕੌਰ ਹਟਕੋਰੇ ਲੈਂਦੀ ਬਹੂ ਨੂੰ ਕਹਿੰਦੀ, ਉਸਦੇ ਨਾਲ ਜਿਹੜੀਆਂ ਦੂਜੇ ਵਿਆਹ ਦੀਆਂ ਗੱਲਾਂ ਕੀਤੀਆਂ ਉਸ ਲਈ ਉਸ ਨੂੰ ਮਾਫ਼ ਕਰੇ। ਉਹ ਆਪਣੀ ਭੁੱਲ ਪ੍ਰਵਾਨ ਕਰਦੀ ਹੈ। ਉਹ ਕਹਿੰਦੀ ਹੈ ਕਿ ਉਹ ਤਾਂ ਆਪ ਇਸ ਦੂਜੇ ਵਿਆਹ ਦਾ ਬਹੁਤ ਦੁੱਖ ਭੋਗ ਚੁੱਕੀ ਹੈ, ਉਸਦੀ ਧੀ ਤੇ ਇਹ ਹੋਣੀ ਕਿਸ ਪਾਪ ਦਾ ਫਲ ਹੋ ਕੇ ਬੀਤਦੀ ਹੈ। ਉਹ ਬਹੂ ਨੂੰ ਕਹਿੰਦੀ ਹੈ ਕਿ ਉਸਨੇ ਉਸਨੂੰ ਜਿਹੜੇ ਬੋਲ ਕਬੋਲ ਕਹੇ ਨੇ, ਉਹਨਾਂ ਬੋਲਾਂ ਲਈ ਉਸ ਤੋਂ ਵਾਹਿਗੁਰੂ ਤੋਂ ਮਾਫ਼ੀ ਮੰਗਦੀ ਹੈ। ਮਨਜੀਤ ਮਾਂ ਜੀ ਨੂੰ ਹੌਸਲਾ ਦਿੰਦੀ ਕਹਿੰਦੀ ਕਿ ਉਹ ਰੋਣ ਨਾ, ਹੁਣ ਜ਼ਮਾਨਾ ਬਦਲ ਰਿਹਾ, ਇਸਤਰੀ ਜਾਤ ਹੁਣ ਇੰਨੀ ਲਾਚਾਰ ਨਹੀਂ, ਬੀਬੀ ਦੇ ਇਸ ਦੁੱਖ ਦਾ ਇਲਾਜ ਉਹਨਾਂ ਦੀ ਇਸਤਰੀ ਸਭਾ ਕਰ ਲਏਗੀ। ਨਿਹਾਲ ਕੌਰ ਮਨਜੀਤ ਨੂੰ ਪੁੱਛਦੀ ਹੈ ਕਿ ਇਸਤਰੀ ਸਭਾ ਕੀ ਇਲਾਜ ਕਰੇਗੀ? ਉਹ ਬਹੂ ਨੂੰ ਕਹਿੰਦੀ ਹੈ ਕਿ ਉਹ ਜਲਦੀ ਦੱਸੇ ਤਾਂ ਉਹਦੇ ਮਨ ਨੂੰ ਹੌਸਲਾ ਹੋਵੇ। ਸੁਖਦੇਵ ਮਨਜੀਤ ਨੂੰ ਪੁੱਛਦਾ ਕਿ ਇਸਤਰੀ ਸਭਾ ਕੀ ਹੈ? ਮਨਜੀਤ ਸੁਖਦੇਵ ਨੂੰ ਦੱਸਦੀ ਕਿ ਸਾਰੇ ਪੰਜਾਬ ਵਿੱਚ ਉਹਨਾਂ ਨੇ ਹੁਣ ਲੋਕ ਇਸਤਰੀ ਸਭਾ ਬਣਾਈ ਹੈ। ਜ਼ਿਲ੍ਹੇ ਜ਼ਿਲ੍ਹੇ ਤੇ ਪਿੰਡ ਪਿੰਡ ਵਿੱਚ ਉਸ ਦੀਆਂ ਸ਼ਾਖਾਵਾਂ ਬਣ ਰਹੀਆਂ ਹਨ ਤੇ ਪੰਜਾਬ ਦੀ ਇਸਤਰੀ ਆਪਣੇ ਦੁੱਖਾਂ ਦੀ ਮੁਕਤੀ, ਆਪਣੇ ਹੱਕਾਂ ਰੱਖ ਲਈ ਸੰਗਠਿਤ ਹੋ ਰਹੀ ਹੈ। ਉਸ ਨੂੰ ਪਤਾ ਹੈ ਕਿ ਭੈਣ ਜੀ ਦੇ ਪਿੰਡ ਵੀ ਲੋਕ ਇਸਤਰੀ ਸਭਾ ਦੀ ਸ਼ਾਖਾ ਹੈ। ਉਸ ਦੀ ਪ੍ਰਬੰਧਕ ਸਤਵੰਤ ਕੌਰ ਬਹੁਤ ਰੋਹਬਦਾਰ ਇਸਤਰੀ ਹੈ। ਉਹ ਹੁਣੇ ਗੁਆਂਢਣ ਦੇ ਹੱਥ ਉਸ ਨੂੰ ਸੁਨੇਹਾ ਭੇਜਦੀ ਹੈ, ਸਭਾ ਬਲਵੰਤ ਸਿੰਘ ਜਲਦੀ ਸਿੱਧੇ ਰਾਹ ਤੇ ਲੈ ਆਵੇਗੀ। ਨਿਹਾਲ ਕੌਰ ਬਹੂ ਨੂੰ ਕਹਿੰਦੀ ਹੈ ਕਿ ਜੇਕਰ ਉਸ ਦੀ ਧੀ ਦਾ ਦੁੱਖ ਦੂਰ ਕਰ ਦੇਣ ਤਾਂ ਧੰਨ ਉਹ ਤੇ ਧੰਨ ਉਸ ਦੀ ਇਸਤਰੀ ਸਭਾ। ਉਹ ਕਹਿੰਦੀ ਕਿ ਉਹ ਤਾਂ ਗੁਆਂਢਣ ਤੋਂ ਵੀ ਜਾ ਕੇ ਆਪਣੀ ਭੁੱਲ ਬਖਸ਼ਾਏਗੀ, ਜਿਸ ਨੂੰ ਉਸਨੇ ਇਸ ਸਭਾ ਬਾਰੇ ਇੰਨੇ ਬੋਲ ਕਬੋਲ ਕਹੇ ਹਨ। ਸੁਖਦੇਵ ਸਿੰਘ ਦਾ ਪਿਤਾ ਗੁਰਦਿੱਤ ਸਿੰਘ ਅੰਦਰ ਆਉਂਦਾ ਹੈ। ਸੁਖਦੇਵ, ਉਹ ਆਓ ਬਾਪੂ ਜੀ ਵੀ ਆ ਗਏ। ਬਾਪੂ ਜੀ, ਸਤਿ ਸ਼੍ਰੀ ਅਕਾਲ। ਗੁਰਦਿੱਤ ਸਿੰਘ, ਸਤਿ ਸ਼੍ਰੀ ਅਕਾਲ। ਸੁਣਾ ਸੁਖਦੇਵ, ਕਿੰਨਾ ਕੁ ਚਿਰ ਹੋ ਗਿਆ ਤੈਨੂੰ ਆਏ ਨੂੰ? ਸੁਖਦੇਵ, ਥੋੜ੍ਹਾ ਹੀ ਚਿਰ ਹੋਇਆ ਬਾਪੂ ਜੀ, ਬਸ ਆ ਕੇ ਨਾ ਰੋਟੀ ਖਾਣ ਲੱਗਾ ਸਾਂ। ਗੁਰਦਿੱਤ ਸਿੰਘ, ਬਹਿ ਜਾ, ਖਾ ਤੂੰ ਰੋਟੀ। ਮਨਜੀਤ, ਤੁਸੀਂ ਬੈਠੋ ਬਾਪੂ ਜੀ ਰੋਟੀ ਖਾਣ। ਗੁਰਦਿੱਤ, ਮੈਂ ਵੀ ਖਾ ਲੈਨਾ, ਪਰ ਇਹ ਸੁਖਦੇਵ ਦੀ ਮਾਂ ਕਿਉਂ ਇਉਂ ਬੁੱਲ ਢਿੱਲੇ ਕਰੀ ਖੜ੍ਹੀ ਹੈ? ਕੀ ਗੱਲ ਹੈ ਸੁਖਦੇਵ ਦੀ ਮਾਂ? ਨਿਹਾਲ ਕੌਰ ਡੁਸਕਦੀ ਹੋਈ, ਆ ਬੀਬੀ ਦੀ ਚਿੱਠੀ ਆਈ ਹੈ। ਗੁਰਦਿੱਤ ਸਿੰਘ, ਕਿਉਂ, ਸੁੱਖ ਤਾਂ ਹੈ? ਨਿਹਾਲ ਕੌਰ, ਉਹ ਤਾਂ ਸੁੱਖ ਸਾਂਦ ਹੀ ਹੈ, ਪਰ ਉਹੀ ਗੱਲ, ਪ੍ਰਾਹੁਣਾ ਕਿਸੇ ਕੰਮ ਦਾ ਨਹੀਂ। ਗੁਰਦਿੱਤ ਸਿੰਘ, ਕੀ ਆਖਦਾ ਪ੍ਰਾਹੁਣਾ? ਨਿਹਾਲ ਕੌਰ, ਆਹੀ ਮੁੰਡੇ ਨੇ ਪੜ੍ਹ ਕੇ ਸੁਣਾਇਆ ਹੈ, ਬੀਬੀ ਵਿਚਾਰੀ ਦੁਖੀ ਹੈ। ਗੁਰਦਿੱਤ, ਦੁਖੀ ਤਾਂ ਹੈ, ਪਰ ਗੱਲ ਕੀ ਹੈ? ਦੁਖੀ ਦਾ ਤਾਂ ਮੈਨੂੰ ਪਤਾ ਹੀ ਹੈ, ਜਗੀਰਦਾਰਾਂ ਦੇ ਘਰ ਧੀ ਨੂੰ ਵਿਆਹ ਕੇ ਤੂੰ ਸੁੱਖ ਦੀ ਆਸ ਰੱਖੀ ਹੋਣੀ ਹੈ। ਨਿਹਾਲ ਕੌਰ, ਤੁਸੀਂ ਤਾਂ ਬਥੇਰਾ ਕਹਿੰਦੇ ਜਗੀਰਦਾਰ ਨਾਲ ਆਪਣੀ ਨਿਭਣੀ ਨਹੀਂ, ਮੇਰੀ ਮੱਤ ਨੂੰ ਖਬਰ ਨਹੀਂ ਕੀ ਹੋ ਗਿਆ ਸੀ ਕਿਸਮਤ ਧੀ ਦੀ। ਗੁਰਦਿੱਤ, ਪਰ ਹੁਣ ਗੱਲ ਕੀ ਹੋਈ? ਸੁਖਦੇਵ, ਗੱਲ ਕੀ ਹੋਣੀ ਸੀ ਬਾਪੂ, ਬਲਵੰਤ ਸਿਉਂ ਕਹਿੰਦਾ ਮੈਂ ਵਿਆਹ ਹੋਰ ਕਰਵਾ ਲੈਣਾ। ਗੁਰਦਿੱਤ, ਕਰਵਾ ਲੈ, ਕੱਲ੍ਹ ਕਰਾਉਂਦਾ ਅੱਜ ਕਰਵਾ ਲੈ, ਮੈਂ ਧੀ ਨੂੰ ਬੁਲਾ ਲੂੰਗਾ ਇੱਥੇ ਆਪਣੇ ਕੋਲ, ਮੇਰੇ ਕੋਲ ਧੀ ਦੀ ਉਮਰ ਲੰਘਾ ਦੇਣ ਜੋਗਾ ਬਥੇਰਾ ਹੈ ਗੁਰੂ ਦਾ ਦਿੱਤਾ ਹੋਇਆ। ਸੁਖਦੇਵ, ਕੋਈ ਨਹੀਂ ਬਾਪੂ ਜੀ, ਵਿਆਹ ਕਰਾ ਲਓ, ਉਹ ਦੂਜਾ ਮਖੌਲ ਹੀ ਹੈ ਦੂਜਾ ਵਿਆਹ, ਅਸੀਂ ਮਰ ਗਏ ਮੁਜ਼ਾਰਿਆਂ ਨਾਲੋਂ ਵੀ ਮਾੜੇ ਹਾਂ ਅਸੀਂ, ਮੁਜ਼ਾਰਿਆਂ ਤੋਂ ਤਾਂ ਪਹਿਲਾਂ ਖਹਿੜਾ ਛੁਡਾ ਲਵੇ। ਮਨਜੀਤ, ਉਹਨਾਂ ਨਾਲ ਕਿਹੜਾ ਸੁਰ ਨਾਲ ਵਰਤਦਾ ਹੈ? ਨਿੱਤ ਦਿਹਾੜੀ ਦਾ ਵੈਰ ਚੁੱਕਿਆ ਹੋਇਆ। ਬੀਬੀ ਕਹਿੰਦੀ ਸੀ ਹਰਦਮ ਜਾਨ ਦਾ ਖਤਰਾ ਰਹਿੰਦਾ ਹੈ। ਗੁਰਦਿੱਤ, ਖਤਰਿਆਂ ਨੂੰ ਕੀ ਸਮਝਦੇ ਨੇ ਇਹੋ ਜਿਹੇ, ਇਹਨਾਂ ਜਗੀਰਦਾਰਾਂ ਨਾਲ ਤਾਂ ਸੰਬੰਧ ਪਾਉਣ ਵਾਲਾ ਪਰਲੇ ਦਰਜੇ ਦਾ ਅਹਿਮਕ ਹੁੰਦਾ ਹੈ। ਬੁੱਲ ਢਿੱਲੇ ਕਰਨਾ, ਹੌਸਲਾ ਛੱਡ ਦੇਣਾ, ਡੁਸਕਣਾ, ਟਕੋਰੇ ਲੈ ਕੇ ਰੋਣਾ। ਜਗੀਰਦਾਰ, ਜਗੀਰ ਦਾ ਮਾਲਕ, ਜਿਸ ਦੇ ਨਾਂ ਜਗੀਰ ਹੋਵੇ। ਜਗੀਰ ਸਰਕਾਰ ਵੱਲੋਂ ਇਨਾਮ ਵਿੱਚ ਮਿਲੀ ਜ਼ਮੀਨ, ਨਿਭਣੀ ਪੁੱਗਣੀ। ਮੁਜ਼ਾਰਾ ਜੋ ਦੂਜੇ ਦੀ ਜ਼ਮੀਨ ਤੇ ਖੇਤੀ ਕਰੇ, ਖਹਿੜਾ ਛੁਡਾਉਣਾ, ਪਿੱਛਾ ਛੁਡਾਉਣਾ, ਅਹਿਮਕ, ਮੂਰਖ। ਵਿਆਖਿਆ। ਸੁਖਦੇਵ ਦਾ ਪਿਤਾ ਗੁਰਦਿੱਤ ਸਿੰਘ ਅੰਦਰ ਆਉਂਦਾ ਕਿ ਉਹਨਾਂ ਨੂੰ ਦੇਖ ਕੇ ਸੁਖਦੇਵ ਕਹਿੰਦਾ ਕਿ ਬਾਪੂ ਜੀ ਵੀ ਆ ਗਏ। ਉੱਠ ਕੇ ਬਾਪੂ ਜੀ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਗੁਰਦਿੱਤ ਸਿੰਘ ਸਤਿ ਸ਼੍ਰੀ ਅਕਾਲ ਆਖਦਾ ਸੁਖਦੇਵ ਨੂੰ ਪੁੱਛਦਾ ਕਿ ਉਸ ਨੂੰ ਆਏ ਨੂੰ ਕਿੰਨਾ ਕੁ ਚਿਰ ਹੋ ਗਿਆ। ਸੁਖਦੇਵ ਬਾਪੂ ਜੀ ਨੂੰ ਦੱਸਦਾ ਉਸ ਨੂੰ ਆਏ ਨੂੰ ਥੋੜ੍ਹਾ ਚਿਰ ਹੋਇਆ, ਬਸ ਉਹ ਆ ਕੇ ਨਾ ਰੋਟੀ ਖਾਣ ਹੀ ਲੱਗਾ ਸੀ। ਗੁਰਦਿੱਤ ਸਿੰਘ ਉਸ ਨੂੰ ਬੈਠਣ ਤੇ ਰੋਟੀ ਖਾਣ ਲਈ ਕਹਿੰਦਾ ਹੈ। ਮਨਜੀਤ ਬਾਪੂ ਨੂੰ ਕਹਿੰਦੀ ਹੈ ਕਿ ਉਹ ਵੀ ਰੋਟੀ ਖਾਣ ਲਈ ਬੈਠ ਜਾਣ। ਬਾਪੂ ਜੀ ਕਹਿੰਦੇ ਹਨ ਕਿ ਉਹ ਵੀ ਖਾ ਲੈਂਦੇ ਹਨ, ਪਰ ਸੁਖਦੇਵ ਦੀ ਮਾਂ ਕਿਉਂ ਬੁੱਲ ਢਿੱਲੇ ਕਰੀ ਖੜ੍ਹੀ ਹੈ? ਬਾਪੂ ਜੀ ਸੁਖਦੇਵ ਦੀ ਮਾਂ ਨੂੰ ਪੁੱਛਦੇ, ਕੀ ਗੱਲ ਹੈ, ਉਹ ਕਿਉਂ ਡੁਸਕਦੀ? ਤੇ ਉਹ ਡੁਸਕਦੀ ਦੱਸਦੀ ਕਿ ਆ ਬੀਬੀ ਚਿੱਠੀ ਆਈ ਹੈ। ਗੁਰਦਿੱਤ ਸਿੰਘ ਦੇ ਪੁੱਛਣ ਤੇ ਕਿ ਸੁੱਖ ਤਾਂ ਹੈ? ਨਿਹਾਲ ਕੌਰ ਜਵਾਬ ਦਿੰਦੀ, ਉਂਝ ਤਾਂ ਸੁੱਖ ਸ਼ਾਂਤ ਹੈ, ਪਰ ਪ੍ਰਾਹੁਣਾ ਕਿਸੇ ਕੰਮ ਦਾ ਨਹੀਂ। ਗੁਰਦਿੱਤ ਸਿੰਘ ਪੁੱਛਦਾ ਕਿ ਪ੍ਰਾਹੁਣਾ ਕੀ ਕਹਿੰਦਾ ਹੈ? ਦੁਖੀ ਦੁਖੀ ਤਾਂ ਹੈ, ਪਰ ਗੱਲ ਕੀ ਹੈ? ਦੁਖੀ ਦਾ ਤਾਂ ਉਸ ਨੂੰ ਪਤਾ ਹੀ ਹੈ। ਉਹ ਆਪਣੀ ਪਤਨੀ ਨਿਹਾਲ ਕੌਰ ਨੂੰ ਕਹਿੰਦਾ ਹੈ ਕਿ ਜਗੀਰਦਾਰਾਂ ਦੇ ਘਰ ਧੀ ਵਿਆਹ ਕੇ ਉਸਨੇ ਸੁੱਖ ਦੀ ਆਸ ਰੱਖੀ ਹੋਣੀ। ਨਿਹਾਲ ਕੌਰ ਕਹਿੰਦੀ ਕਿ ਉਸ ਨੂੰ ਧੀ ਦੀ ਕਿਸਮਤ ਆਖਦੀ ਹੈ। ਗੁਰਦਿੱਤ ਸਿੰਘ ਆਖਦਾ ਕਿ ਉਹ ਇਹ ਦੱਸਣ ਕਿ ਹੁਣ ਕੀ ਗੱਲ ਹੋਈ। ਸੁਖਦੇਵ ਬਾਪੂ ਜੀ ਨੂੰ ਦੱਸਦਾ ਕਿ ਬਲਵੰਤ ਸਿੰਘ ਦੂਜਾ ਵਿਆਹ ਕਰਾਉਣ ਲਈ ਕਹਿੰਦਾ। ਬਾਪੂ ਜੀ ਕਹਿੰਦੇ ਕਿ ਕਰਵਾ ਲੈ ਦੂਜਾ ਵਿਆਹ, ਜੇਕਰ ਗੱਲ ਕਰਵਾਉਂਦਾ ਅੱਜ ਕਰਵਾ ਲੇ, ਉਹ ਧੀ ਨੂੰ ਇੱਥੇ ਆਪਣੇ ਕੋਲ ਬੁਲਾ ਲਏਗਾ। ਉਸ ਕੋਲ ਧੀ ਦੀ ਉਮਰ ਲੰਘਾਉਣ ਲਈ ਗੁਰੂ ਦਾ ਦਿੱਤਾ ਬਹੁਤ ਕੁਛ ਹੈ। ਸੁਖਦੇਵ ਬਾਪੂ ਜੀ ਨੂੰ ਕਹਿੰਦਾ ਹੈ, ਕਿਵੇਂ ਕਰਾਏਗਾ? ਦੂਜਾ ਵਿਆਹ ਕਰਾਉਣਾ ਕੋਈ ਮਖੌਲ ਹੀ ਹੈ? ਉਹ ਮਰ ਗਏ ਹਨ, ਉਹ ਮੁਜ਼ਾਰਿਆਂ ਨਾਲੋਂ ਤਾਂ ਮਾੜੇ ਨਹੀਂ। ਉਹ ਮੁਜ਼ਾਰਿਆਂ ਤੋਂ ਤਾਂ ਪਹਿਲਾਂ ਪਿੱਛਾ ਛੁਡਾ ਲਏ। ਮਨਜੀਤ ਦੱਸਦੀ ਕਿ ਮੁਜ਼ਾਰਿਆਂ ਨਾਲ ਕਿਹੜਾ ਉਹ ਚੰਗੀ ਤਰ੍ਹਾਂ ਵਰਤਦਾ, ਰੋਜ਼ ਦਿਹਾੜੀ ਦਾ ਵੈਰ ਚੁੱਕਿਆ ਹੋਇਆ। ਬੀਬੀ ਕਹਿੰਦੀ ਕਿ ਹਰਦਮ ਜਾਨ ਦਾ ਖਤਰਾ ਰਹਿੰਦਾ। ਗੁਰਦਿੱਤ ਸਿੰਘ ਕਹਿੰਦਾ ਕਿ ਇਹੋ ਜਿਹੇ ਲੋਕ ਖਤਰਿਆਂ ਨੂੰ ਕੁਝ ਨਹੀਂ ਸਮਝਦੇ, ਇਹਨਾਂ ਜਗੀਰਦਾਰਾਂ ਨਾਲ ਸੰਬੰਧ ਪੈਦਾ ਕਰਨ ਵਾਲਾ ਤਾਂ ਪਰਲੇ ਦਰਜੇ ਦਾ ਮੂਰਖ ਹੁੰਦਾ ਹੈ। ਬਾਹਰ ਟਾਂਗੇ ਦਾ ਖੜਾਕ ਸੁਣਾਈ ਦਿੰਦਾ। ਮਨਜੀਤ, ਆਹ ਟਾਂਗਾ ਹੋਰ ਕਿਹਦਾ ਆ ਗਿਆ? ਆਪਣੇ ਘਰ ਨੂੰ ਹੀ ਆਉਂਦਾ। ਟਾਂਗਾ ਦਰਵਾਜ਼ੇ ਵਿੱਚ ਆ ਕੇ ਖਲੋ ਗਿਆ ਤੇ ਉਸ ਵਿੱਚ ਉਤਰ ਕੇ ਸੁਖਦੇਵ ਕੌਰ ਦੋ ਬੱਚੀਆਂ 5 ਤੇ 3 ਸਾਲ ਦੀਆਂ ਨਾਲ ਸਟੇਜ ਤੇ ਦਿਖਾਈ ਦਿੰਦੀ ਹੈ। ਸੁਖਦੇਵ, ਲਓ, ਉਹ ਬੀਬੀ ਆਪ ਆ ਗਈ। ਮਨਜੀਤ, ਹੈਂ ਬੀਬੀ ਆਪ? ਉੱਠ ਕੇ ਬੀਬੀ ਵੱਲ ਨੂੰ ਔਲਦੀ ਹੈ। ਮੈਂ ਉਡੀਕਦੀ ਤਾਂ ਸੀ ਬੀਬੀ ਨੂੰ, ਪਰ ਇਸ ਚਿੱਠੀ ਨੇ ਸਭ ਕੁਝ ਭੁਲਾ ਦਿੱਤਾ। ਨੱਸ ਕੇ ਜਾ ਕੇ ਸੁਖਦੇਵ ਕੌਰ ਨੂੰ ਜੱਫੀ ਪਾ ਲੈਂਦੀ ਹੈ। ਨਿਹਾਲ ਕੌਰ ਸੁਖਦੇਵ ਕੌਰ ਵੱਲ ਨੂੰ ਔਲਦੀ ਹੋਈ, ਬੀਬੀ ਸੁੱਖ ਨਾਲ ਤਾਂ ਆਈ ਹੈ? ਛੋਟੀ ਬੱਚੀ ਨੂੰ ਗੋਦੀ ਵਿੱਚ ਲੈ ਲੈਂਦੀ। ਸੁਖਦੇਵ, ਸੁੱਖ ਨਾਲ ਹੀ ਆਈ ਹਾਂ, ਮੇਰੀ ਚਿੱਠੀ ਦਾ ਫਿਕਰ ਨਾ ਕਰੋ ਬਹੁਤਾ। ਮਨਜੀਤ ਜੱਫੀ ਛੱਡਦੀ, ਮੈਂ ਤਾਂ ਵੀਰ ਨੂੰ ਮਿਲਣ ਆਈ ਹਾਂ। ਸੁਖਦੇਵ ਵੱਲ, ਤੂੰ ਵੀਰ ਲਿਖਿਆ ਜੋ ਸੀ ਬਈ ਮੈਂ ਛੇਤੀ ਮੁੜ ਜਾਣਾ ਹੈ। ਮੈਂ ਆਖਿਆ ਕਾਹਨੂੰ ਕੋਈ ਦਿਨ ਖੁੰਝਾਵਾਂ। ਸੁਖਦੇਵ, ਬਹੁਤ ਚੰਗਾ ਕੀਤਾ ਬੀਬੀ, ਸਤਿ ਸ਼੍ਰੀ ਅਕਾਲ। ਵੱਡੀ ਬੱਚੀ ਨੂੰ ਪਿਆਰ ਦਿੰਦਾ, ਸਤਿ ਸ਼੍ਰੀ ਅਕਾਲ ਗੋਗੀ। ਗੋਗੀ ਹੌਲੀ ਜਿਹੀ, ਸਤਿ ਸ਼੍ਰੀ ਅਕਾਲ ਮਾਮਾ ਜੀ। ਸੁਖਦੇਵ ਕੌਰ, ਬਾਪੂ ਜੀ ਸਤਿ ਸ਼੍ਰੀ ਅਕਾਲ। ਨਿਹਾਲ ਕੌਰ ਜੱਫੀ ਪਾ ਕੇ ਮਿਲਦੀ, ਤੁਸੀਂ ਚੁੱਪਚਾਪ ਖੜ੍ਹੇ ਹੋ। ਗੁਰਦਿੱਤ ਸਿੰਘ, ਸਤਿ ਸ਼੍ਰੀ ਅਕਾਲ, ਪਰ ਆਹ ਚਿੱਠੀ ਕੀ ਕਹਿੰਦੀ ਹੈ? ਤੇਰੀ ਚਿੱਠੀ ਹੈ ਨਾ? ਚਿੱਠੀ ਉਸ ਨੂੰ ਫੜਾਉਂਦਾ ਹੈ। ਬੀਬੀ ਸੁਖਦੇਵ ਕੌਰ ਔਲਦੀ ਭੱਜਦੀ, ਔਲਣਾ ਭੱਜਣਾ, ਖੁੰਝਾਉਣਾ ਅਕਾਉਣਾ। ਬਾਹਰ ਟਾਂਗੇ ਦਾ ਖੜਾਕ ਸੁਣਾਈ ਦਿੰਦਾ ਹੈ। ਮਨਜੀਤ ਕਹਿੰਦੀ ਹੈ ਕਿ ਹੋਰ ਟਾਂਗਾ ਕਿਸ ਦਾ ਆ ਗਿਆ? ਉਹ ਕਹਿੰਦੀ ਹੈ ਕਿ ਉਹਨਾਂ ਘਰ ਨੂੰ ਆਉਂਦਾ ਹੈ। ਟਾਂਗਾ ਉਹਨਾਂ ਦੇ ਦਰਵਾਜ਼ੇ ਵਿੱਚ ਆ ਕੇ ਖਲੋ ਜਾਂਦਾ ਹੈ। ਉਸ ਵਿੱਚ ਉਤਰ ਕੇ ਸੁਖਦੇਵ ਕੌਰ ਦੋ ਬੱਚੀਆਂ 3 ਤੇ 5 ਸਾਲ ਦੀਆਂ ਨਾਲ ਸਟੇਜ ਤੇ ਦਿਖਾਈ ਦਿੰਦੀ ਹੈ। ਉਹਨਾਂ ਨੂੰ ਦੇਖ ਕੇ ਸੁਖਦੇਵ ਸਿੰਘ ਕਹਿੰਦਾ ਕਿ ਲਓ ਬੀਬੀ ਆਪ ਹੀ ਆ ਗਈ। ਮਨਜੀਤ ਹੈਰਾਨੀ ਨਾਲ ਕਹਿੰਦੀ ਕਿ ਬੀਬੀ ਆਪ ਆ ਗਈ ਹੈ। ਉਹ ਉੱਠ ਕੇ ਬੀਬੀ ਵੱਲ ਭੱਜਦੀ ਹੈ ਤੇ ਉਹ ਕਹਿੰਦੀ ਹੈ ਕਿ ਉਹ ਬੀਬੀ ਨੂੰ ਉਡੀਕਦੀ ਤਾਂ ਸੀ, ਪਰ ਉਸ ਚਿੱਠੀ ਨੇ ਸਭ ਕੁਝ ਭੁਲਾ ਦਿੱਤਾ ਸੀ। ਉਹ ਭੱਜ ਕੇ ਜਾਂਦੀ ਹੈ, ਸੁਖਦੇਵ ਕੌਰ ਨੂੰ ਜੱਫੀ ਪਾ ਲੈਂਦੀ। ਨਿਹਾਲ ਕੌਰ ਸੁਖਦੇਵ ਵੱਲ ਭੱਜਦੀ ਹੋਈ ਜਾਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਬੀਬੀ ਸੁੱਖ ਨਾਲ ਤਾਂ ਆਈ ਹੈ? ਛੋਟੀ ਬੱਚੀ ਨੂੰ ਗੋਦੀ ਵਿੱਚ ਲੈ ਲੈਂਦੀ ਹੈ। ਸੁਖਦੇਵ ਕੌਰ ਦੱਸਦੀ ਹੈ ਕਿ ਸੁੱਖ ਨਾਲ ਹੀ ਆਈ ਹੈ, ਉਸ ਦੀ ਚਿੱਠੀ ਦਾ ਬਹੁਤਾ ਫਿਕਰ ਨਾ ਕਰ। ਉਹ ਮਨਜੀਤ ਦੀ ਜੱਫੀ ਛੱਡਦੀ ਹੋਈ ਕਹਿੰਦੀ ਹੈ ਕਿ ਉਹ ਤਾਂ ਵੀਰ ਨੂੰ ਮਿਲਣ ਆਈ ਹੈ। ਸੁਖਦੇਵ ਨੂੰ ਕਹਿੰਦੀ ਕਿ ਉਸਨੇ ਲਿਖਿਆ ਜੋ ਕਿ ਛੇਤੀ ਹੀ ਮੁੜ ਜਾਣਾ ਹੈ। ਉਸਨੇ ਕਿਹਾ ਕਿ ਕੋਈ ਦਿਨ ਨਾ ਖੁੰਝਾਵੇ। ਸੁਖਦੇਵ ਭੈਣ ਨੂੰ ਕਹਿੰਦਾ ਕਿ ਉਸਨੇ ਬਹੁਤ ਚੰਗਾ ਕੀਤਾ। ਉਹ ਭੈਣ ਨੂੰ ਸਤਿ ਸ਼੍ਰੀ ਅਕਾਲ ਆਖਦਾ, ਵੱਡੀ ਬੱਚੀ ਨੂੰ ਪਿਆਰ ਦਿੰਦਾ ਤੇ ਕਹਿੰਦਾ, ਸਤਿ ਸ਼੍ਰੀ ਅਕਾਲ ਗੋਗੀ। ਗੋਗੀ ਆਪਣੇ ਮਾਮਾ ਜੀ ਨੂੰ ਜਵਾਬ ਦਿੰਦੀ, ਹੌਲੀ ਜਿਹੀ ਕਹਿੰਦੀ, ਸਤਿ ਸ਼੍ਰੀ ਅਕਾਲ ਮਾਮਾ ਜੀ। ਸੁਖਦੇਵ ਕੌਰ ਬਾਪੂ ਜੀ ਨੂੰ ਸਤਿ ਸ਼੍ਰੀ ਅਕਾਲ ਆਖਦੀ, ਨਿਹਾਲ ਕੌਰ ਜੱਫੀ ਪਾ ਕੇ ਮਿਲਦੀ ਹੈ।
ਉਹ ਬਾਪੂ ਜੀ ਨੂੰ ਪੁੱਛਦੀ ਹੈ ਕਿ ਉਹ ਚੁੱਪਚਾਪ ਕਿਉਂ ਖੜ੍ਹੇ ਹਨ। ਬਾਪੂ ਜੀ ਜਵਾਬ ਵਿੱਚ ਸੁਖਦੇਵ ਕੌਰ ਨੂੰ ਸਤਿ ਸ਼੍ਰੀ ਅਕਾਲ ਆਖਦੇ ਨੇ, ਪਰ ਨਾਲ ਹੀ ਪੁੱਛਦੇ ਕਿ ਚਿੱਠੀ ਕੀ ਕਹਿੰਦੀ ਹੈ, ਇਹ ਉਹਦੀ ਹੀ ਚਿੱਠੀ ਹੈ? ਉਹ ਚਿੱਠੀ ਸੁਖਦੇਵ ਕੌਰ ਨੂੰ ਫੜਾਉਂਦੇ ਹਨ। ਸੁਖਦੇਵ ਕੌਰ: ਚਿੱਠੀ ਤਾਂ ਮੇਰੀ ਹੈ, ਪਰ ਕਿਹੜੀ ਐਡੀ ਫਿਕਰ ਵਾਲੀ ਗੱਲ ਹੈ ਇਹਦੇ 'ਚ? ਸ਼ਰਾਬ ਕੋਈ ਨਵੀਂ ਗੱਲ ਹੈ ਉਹਨਾਂ ਲਈ ਕਿ ਸਾਡੇ ਘਰ ਦਾ ਕਲੇਸ਼ ਤੁਹਾਡੇ ਲਈ ਕੋਈ ਨਵੀਂ ਗੱਲ ਹੈ? ਮਨਜੀਤ: ਪਰ ਬੀਬੀ, ਇਹਦੇ 'ਚ ਤਾਂ ਕੁਝ ਹੋਰ ਹੀ ਲਿਖਿਆ ਕਿ ਬਲਵੰਤ ਸਿੰਘ ਹੋਰੀਂ ਦੂਜਾ ਵਿਆਹ ਕਰਾਉਂਦੇ ਆ। ਸੁਖਦੇਵ ਚਿੱਠੀ ਨੂੰ ਖੋਲ੍ਹ ਕੇ ਦੇਖਦੀ, ਦੂਜਾ ਵਿਆਹ? ਇਹੋ ਜਿਹੀ ਤਾਂ ਹਾਲੇ ਕੋਈ ਗੱਲ ਨਹੀਂ, ਕੱਲ੍ਹ ਨੂੰ ਹੋ ਜਾਵੇ ਤਾਂ ਕੋਈ ਅਚਰਜ ਵੀ ਨਹੀਂ। ਚਿੱਠੀ ਪੜ੍ਹ ਕੇ, ਅੱਛਾ। ਮਨਜੀਤ: ਕਿਉਂ? ਸੁਖਦੇਵ ਕੌਰ: ਇਹ ਗੱਲਾਂ ਉਹਨਾਂ ਨੇ ਆਪ ਵਧਾ ਦਿੱਤੀ। ਅੱਛਾ, ਡਰਾਵੇ ਦਿੰਦੇ ਨੇ ਦੂਜੇ ਵਿਆਹ ਦੇ ਤੁਹਾਨੂੰ। ਸੁਖਦੇਵ: ਉਹਨਾਂ ਨੇ ਆਪ ਲਿਖ ਦਿੱਤੀ ਇਹ ਗੱਲ? ਸੁਖਦੇਵ: ਤੇ ਹੋਰ। ਚਿੱਠੀ ਸੁਖਦੇਵ ਸਿੰਘ ਨੂੰ ਫੜਾਉਂਦੀ, ਤੁਸੀਂ ਉਹਨਾਂ ਦਾ ਵੱਖਰਾ ਦਸਤਖਤ ਨਹੀਂ ਪਛਾਣਿਆ? ਸੁਖਦੇਵ ਚਿੱਠੀ ਨੂੰ ਦੇਖਦਾ ਹੋਇਆ, ਵਾਹ ਬਈ ਵਾਹ, ਸਾਡਾ ਤਾਂ ਚੰਗਾ ਮੌਜੂ ਬਣਾਇਆ, ਪਰ ਮਾਂ ਜੀ ਦਾ ਮੌਜੂ ਨਹੀਂ ਬਣਿਆ। ਇਹਨਾਂ ਨੂੰ ਤਾਂ ਚੰਗੀ ਸੋਹਣੀ ਸਿੱਖਿਆ ਮਿਲਣੀ ਚਾਹੀਦੀ ਹੈ। ਨਿਹਾਲ ਕੌਰ: ਮਿਲ ਗਈ ਵੇ ਪੁੱਤ ਸਿੱਖਿਆ, ਹੁਣ ਮੇਰੇ ਮਗਰ ਇਹ ਗੱਲ ਨਾ ਪਾ ਦਿਓ। ਸੁਖਦੇਵ: ਕੀ ਸਿੱਖਿਆ ਮਿਲ ਗਈ ਮਾਂ ਜੀ ਨੂੰ? ਸੁਖਦੇਵ: ਆਪੇ ਦੱਸ ਦੇਣਗੇ ਤੈਨੂੰ। ਮਨਜੀਤ ਸੁਖਦੇਵ ਕੌਰ ਨੂੰ ਜੱਫੀ ਪਾਉਂਦੀ, ਬੜੇ ਮੌਕੇ ਤੇ ਆਈ ਐ ਬੀਬੀ ਤੂੰ। ਜੱਫੀ ਛੱਡ ਕੇ, ਹੁਣ ਚੱਲ ਮੂੰਹ ਹੱਥ ਧੋ ਕੇ ਰੋਟੀ ਖਾਣ ਦੀ ਤਿਆਰੀ ਕਰ। ਸੁਖਦੇਵ ਪਾਸੋਂ ਬੱਚੀ ਨੂੰ ਫੜ ਕੇ ਮੂੰਹ ਚੁੰਮਦੀ ਹੈ। ਬੜਾ ਅਚਰਜ, ਹੈਰਾਨੀ, ਦਸਤਖਤ, ਹੱਥ ਲਿਖਤ, ਮੌਜੂ ਬਣਾਉਣਾ, ਬੁੱਧੂ ਬਣਾਉਣਾ। ਸੁਖਦੇਵ ਕੌਰ ਕਹਿੰਦੀ ਕਿ ਚਿੱਠੀ ਤਾਂ ਉਸਦੀ ਹੀ ਹੈ, ਪਰ ਇਸ ਵਿੱਚ ਐਡੀ ਫਿਕਰ ਵਾਲੀ ਕਿਹੜੀ ਗੱਲ ਹੈ? ਉਹਨਾਂ ਲਈ ਸ਼ਰਾਬ ਕੋਈ ਨਵੀਂ ਗੱਲ ਹੈ ਜਾਂ ਉਹਨਾਂ ਦੇ ਘਰ ਦਾ ਕਲੇਸ਼ ਤੁਹਾਡੇ ਲਈ ਕੋਈ ਨਵੀਂ ਗੱਲ ਹੈ? ਮਨਜੀਤ ਕਹਿੰਦੀ, ਬੀਬੀ, ਪਰ ਇਸ ਚਿੱਠੀ ਵਿੱਚ ਤਾਂ ਕੁਝ ਹੋਰ ਹੀ ਲਿਖਿਆ ਹੋਇਆ ਹੈ। ਬਲਵੰਤ ਸਿੰਘ ਹੋਰੀਂ ਦੂਜਾ ਵਿਆਹ ਕਰਾਉਣ ਨੂੰ ਕਹਿੰਦੇ। ਸੁਖਦੇਵ ਕੌਰ ਚਿੱਠੀ ਨੂੰ ਖੋਲ੍ਹ ਕੇ ਦੇਖਦੀ ਹੈਰਾਨ ਹੋ ਕੇ ਕਹਿੰਦੀ ਹੈ, ਦੂਜਾ ਵਿਆਹ? ਪਰ ਇਸ ਤਰ੍ਹਾਂ ਦੀ ਤਾਂ ਅਜੇ ਕੋਈ ਗੱਲ ਨਹੀਂ, ਕੱਲ੍ਹ ਨੂੰ ਹੋ ਜਾਵੇ ਤਾਂ ਕੋਈ ਹੈਰਾਨੀ ਵੀ ਨਹੀਂ। ਉਹ ਚਿੱਠੀ ਪੜ੍ਹ ਕੇ ਕਹਿੰਦੀ ਹੈ ਕਿ ਅੱਛਾ। ਜਦ ਮਨਜੀਤ ਕਿਉਂ ਕਹਿੰਦੀ ਹੈ, ਸੁਖਦੇਵ ਕੌਰ ਦੱਸਦੀ ਕਿ ਇਹ ਗੱਲ ਉਹਨਾਂ ਨੇ ਆਪ ਬਤਾ ਦਿੱਤੀ। ਅੱਛਾ, ਉਹ ਤੁਹਾਨੂੰ ਦੂਜੇ ਵਿਆਹ ਦੇ ਡਰਾਵੇ ਦਿੰਦੇ ਨੇ? ਸੁਖਦੇਵ ਪੁੱਛਦਾ ਹੈ ਕਿ ਉਹਨਾਂ ਇਹ ਗੱਲ ਆਪ ਲਿਖ ਦਿੱਤੀ ਹੈ? ਸੁਖਦੇਵ ਕੌਰ ਹਾਂ ਵਿੱਚ ਜਵਾਬ ਦਿੰਦੀ ਹੈ। ਉਹ ਚਿੱਠੀ ਆਪਣੇ ਵੀਰ ਸੁਖਦੇਵ ਨੂੰ ਫੜਾਉਂਦੀ ਕਹਿੰਦੀ ਕਿ ਉਹਨਾਂ ਨੇ ਉਸਦੇ ਪਤੀ ਦੀ ਵੱਖਰੀ ਹੱਥ ਲਿਖਤ ਨਹੀਂ ਪਛਾਣੀ। ਸੁਖਦੇਵ ਚਿੱਠੀ ਨੂੰ ਦੇਖਦੇ ਹੋਏ ਕਹਿੰਦਾ ਕਿ ਵਾਹ ਬਈ ਵਾਹ, ਉਹਨਾਂ ਦਾ ਤਾਂ ਚੰਗਾ ਮੌਜੂ ਬਣਾਇਆ, ਪਰ ਮਾਂ ਜੀ ਦਾ ਮੌਜੂ ਨਹੀਂ ਬਣਿਆ। ਉਹਨੂੰ ਤਾਂ ਚੰਗੀ ਸੋਹਣੀ ਸਿੱਖਿਆ ਮਿਲਣੀ ਚਾਹੀਦੀ ਹੈ। ਨਿਹਾਲ ਕੌਰ ਕਹਿੰਦੀ, ਵੇ ਪੁੱਤ, ਉਸਨੂੰ ਸਿੱਖਿਆ ਮਿਲ ਗਈ, ਹੁਣ ਉਹਦੇ ਮਗਰ ਇਹ ਗੱਲ ਨਾ ਪਾ ਦਿਓ। ਸੁਖਦੇਵ ਕੌਰ ਕਹਿੰਦੀ, ਮਾਂ ਜੀ ਨੂੰ ਕੀ ਸਿੱਖਿਆ ਮਿਲ ਗਈ ਹੈ? ਸੁਖਦੇਵ ਕਹਿੰਦਾ ਕਿ ਮਾਂ ਜੀ ਨੂੰ ਉਸਨੂੰ ਆਪੇ ਦੱਸ ਦੇਣਗੇ। ਮਨਜੀਤ ਸੁਖਦੇਵ ਕੌਰ ਨੂੰ ਜੱਫੀ ਪਾਉਂਦੀ ਹੋਈ ਕਹਿੰਦੀ ਕਿ ਬੜੇ ਮੌਕੇ ਤੇ ਆਈ ਹੈ। ਜੱਫੀ ਛੱਡ ਕੇ ਸੁਖਦੇਵ ਕੌਰ ਨੂੰ ਕਹਿੰਦੀ, ਹੁਣ ਮੂੰਹ ਹੱਥ ਧੋ ਕੇ ਰੋਟੀ ਖਾਣ ਦੀ ਤਿਆਰੀ ਕਰੇ। ਉਹ ਸੁਖਦੇਵ ਤੋਂ ਬੱਚੀ ਨੂੰ ਫੜ ਕੇ ਉਸਦਾ ਮੂੰਹ ਚੁੰਮਦੀ ਹੈ, ਪਰਦਾ ਡਿੱਗਦਾ ਹੈ। ਤਾਂ ਪਿਆਰੇ ਵਿਦਿਆਰਥੀਓ, ਇਹ ਸੀ 10ਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦਾ ਦੂਜਾ ਪਾਠ, ਦੂਜਾ ਵਿਆਹ। ਇਹ ਉਸਦਾ ਛੇਵਾਂ ਪਾਰਟ ਸੀ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਦੇ ਪ੍ਰਸ਼ਨ ਉੱਤਰ ਕਰਾਂਗੇ। ਧੰਨਵਾਦ।